ਬਿਨਾਂ ਦੱਸੇ ਆਇਆ ਮੁੰਡਾ ਕਨੇਡਾ ਤੋਂ ਤੇ ਪਿੰਡ ਵਿੱਚ ਵੜ ਕੇ ਕੀਤੀ ਮੁੰਡੇ ਨੇ ਆਪਣੀ ਮਾਂ ਦੇ ਨਾਲ ਵੀਡੀਓ ਕਾਲ, ਜਿੱਥੇ ਕਿ ਦੋਸਤੋ ਪਰਿਵਾਰ ਨੂੰ ਭੋਰਾ ਵੀ ਭਿਣਕ ਨਹੀਂ ਸੀ ਉਹਨਾਂ ਦਾ ਬੇਟਾ ਅੱਜ ਆਵੇਗਾ। ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦਈਏ। ਮੁੰਡੇ ਨੇ ਕਰ ਦਿੱਤੇ ਆਪਣੇ ਮਾਪੇ ਬੇਹੱਦ ਹੈਰਾਨ।
ਖੋਲ ਲੋ ਗੇਟ, ਆ ਗਿਆ ਮੈਂ। ਗੇਟ ਖੋਲ ਲੋ, ਆ ਗਿਆ ਮੈਂ।
ਜਦੋਂ ਦੋਸਤੋ ਇਸ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਹੋਵੇਗਾ ਕਿ ਮੰਮੀ ਮੈਂ ਆ ਗਿਆ, ਜਿੱਥੇ ਕਿ ਦੋਸਤੋ ਪਰਿਵਾਰ ਦੇ ਲਈ ਕਿੰਨੀ ਖੁਸ਼ੀ ਵਾਲਾ ਦਿਨ ਹੋਵੇਗਾ, ਜਿੱਥੇ ਕਿ ਦੋਸਤੋ ਪਰਿਵਾਰ ਦੇ ਵਿੱਚ ਪਏ ਸਾਰੇ ਮੈਂਬਰਾਂ ਨੂੰ ਪਾ ਦਿੱਤੀਆਂ ਭਾਜੜਾਂ ਤੇ ਮਾਂ ਨੇ ਵੀ ਭੜਕ ਦੇਣੇ ਖੋਲ੍ਹ ਦਿੱਤਾ ਗੇਟ। ਜਿੱਥੇ ਕਿ ਦੋਸਤੋ ਇਹ ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਇਸ ਮੁੰਡੇ ਦੀ ਮਾਂ ਦਾ ਰਿਐਕਸ਼ਨ ਦੇਖੋ, ਜਿੱਥੇ ਕਿ ਦੋਸਤੋ ਮੁੰਡੇ ਨੇ ਆਪਣੀ ਮਾਂ ਨੂੰ ਕੁੱਟ ਕੇ ਪਾਈ ਜੱਫੀ, ਜਿੱਥੇ ਕਿ ਇਹ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਪਰਦੇਸੀਆਂ ਦਾ ਹਾਲ। ਕੀ ਦੋਸਤੋ ਤੁਸੀਂ ਵੀ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਇਸ ਵੀਡੀਓ ਸੰਬੰਧੀ ਜ਼ਰੂਰ ਦੇਣਾ। ਜਿਵੇਂ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਬੇਹੱਦ ਮਜਬੂਰ ਹਨ। ਕੀ ਦੋਸਤੋ ਤੁਹਾਡਾ ਵੀ ਕੀ ਸੋਚ ਹੈ? ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।